ਬੰਦ ਕਰਾ ਮਾੜਾ ਜਿਹਾ। ਆਹ ਗਿੱਲਾ ਕਰਦਾ ਤੇ।
ਠੀਕ ਹੈ, ਇੰਨੀ ਕੁ ਹੋਰ ਥੋੜਾ ਹੋਰ ਕਰ ਦੋ।
ਹੋਰ ਠੀਕ ਹੈ। ਇੱਕ ਗੱਡੀ ਹੋਰ ਆ ਗਈ ਮੈਂ ਕਿਹਾ। ਹਾਂਜੀ, ਆ ਗਈ, ਆ ਗਈ ਸਰ ਗੱਡੀ। ਚਾਰ ਗੱਡੀਆਂ। Thank you, thank you, thank you. ਵੈਸੇ ਇਹਨੇ ਕਾਫੀ ਕੰਟਰੋਲ ਕਰ ਦੇਣਾ ਜੀ। ਆਹ ਪਰਾਲੀ ਇੱਧਰਲੀ ਬਚਾ ਬਸ। ਛੋਟੇ, ਹੈਲੋ, ਉਹ ਹਾਈ ਟੈਂਸ਼ਨ ਵਾਇਰ ਆ, ਉੱਪਰ ਲੈ ਤੋਂ ਵਾਇਰ ਤੋਂ।
ਆਹ ਡਿਗਰੀ ਭੈਣ ਚੋਦ।
ਆਹ ਲਾਰੇ ਡਬਲ ਡਿੱਗਣ। ਹੁਣ ਲਾਗੇ ਜਾਣ ਦਾ ਫਾਇਦਾ ਕੋਈ ਨਹੀਂ, ਵੱਡੇ ਚ ਬਲੌਕ ਹੈ ਕੁੜੀਏ, ਉਹਦੇ ਉੱਚੇ ਘੱਟੋ ਘੱਟ 50-50 ਫੁੱਟ ਲੱਗੇ ਉੱਚੇ।
ਅੱਛਾ ਭਾਈ, ਜਦੋਂ ਅਸੀਂ ਆਏ ਆ ਤੇ ਉਦੋਂ ਮਤਲਬ ਦੋ ਨੂੰ ਇਕੱਠਿਆਂ ਲੱਗੀ ਪਈ ਅੱਗ।
ਇਹ ਕਿਵੇਂ ਲੱਗ ਗਈ ਯਾਰ ਇਹਨੂੰ?
ਜੇ ਆਹ ਖਿੱਲਰਿਆ ਐ ਨੂੰ ਤਾਂ ਸਾਲਾ ਇਹ ਵੀ ਇੱਧਰ ਉਹਨੂੰ ਜਾ ਲੱਗਣਾ।
ਇਹਦਾ ਕੋਈ ਇੰਨਾ ਉਹ ਨਹੀਂਗਾ, ਇੱਥੇ ਸਪੇਸ ਬਹੁਤ ਆ।
ਨਹੀਂ ਜੀ, ਸਪੇਸ ਇਹ ਖਿੱਲਰਨ ਜਦੋਂ ਲੱਗੀ ਨਾ, ਉਚਾਈ ਜ਼ਿਆਦੀ ਆ ਨਾ, ਹਾਈਟ ਜ਼ਿਆਦੀ ਆ। ਕਹਿੰਦਾ ਵੀਰਾ ਮੈਂ ਪਾਣੀ ਮਾਰ ਦੇਣਾ, ਪਾਣੀ ਮਾਰ
ਉਹਨੂੰ ਤਾਂ ਮਾੜੀ ਜਿਹੀ ਨੂੰ ਬੰਦ ਕਰਤੀ ਆ।
ਆਹ ਸਾਧਨ ਕੱਢੋ ਬਾਹਰ।
ਆਪਾਂ ਦੇਖੀ ਜਾਂਦੇ ਆ, ਫਾਇਦਾ ਕੀ ਸਾਲਾ ਉਹ।
ਨਹੀਂ, ਨਹੀਂ, ਉਹ ਡਿੱਗੀ ਤੇ ਜਾਂਦੀ ਜਿਹੜੀ।
ਉਹ ਡਿੱਗੀ ਤੇ ਜਾਂਦੀ ਇੱਧਰ ਨੂੰ, ਇਹਨੇ ਕੈਚ ਕਰਨਾ ਨਿੱਕੀ ਜਿਹੀ ਨੇ।
ਉਹ ਥੱਲੇ ਅੱਗ ਤੁਰ ਪਈ ਨਾ, ਥੱਲੇ ਜਿਹੜਾ ਨਾਲ ਖਿੱਲਰ। ਉਹ ਜਿਹੜੀ ਅੱਗ
ਐ ਨੂੰ ਡਿੱਗਦੀ ਪਈ ਆ, ਇੱਧਰ ਡਿਸਟੈਂਸ ਹੈਗੀ ਕਾਫੀ। ਉਹ ਪਰਾਲੀ ਚੱਕੋ ਭਾਜੀ।
ਯਾਰ, ਆ ਜਾਓ ਮੇਰਾ ਵੀਰ, ਮਾੜਾ ਜਿਹਾ।
ਚੱਕੋ ਮਾੜੀ ਮੋਟੀ।
ਕੀ ਨਾਮ ਭਾਜੀ?
ਕੁਲਵਿੰਦਰ ਸਿੰਘ ਜੀ।
ਪਿੰਡ?
ਪਿੰਡ ਨੂਰੋਵਾਲ ਜੀ।
ਅੱਜ ਪਿੰਡ ਨੂਰੋਵਾਲ ਜਿਹੜੀਆਂ ਪਰਾਲੀ ਦੀਆਂ ਗੱਠਾਂ ਲਾਈਆਂ ਸੀ, ਉਹਨਾਂ ਨੂੰ ਅੱਗ ਲੱਗੀ ਪਈ ਆ। ਤੁਸੀਂ ਇਸ ਟੌਪਿਕ ਤੇ ਕੀ ਕਹਿਣਾ ਚਾਹੁੰਦੇ ਹੋ? ਇੱਕ ਪਾਸੇ ਸਰਕਾਰ ਸਾਡੀ ਕਹਿੰਦੀ ਆ ਕਿ ਅੱਗ ਨਾ ਲਾਓ, ਪਰ ਇਸ ਵੇਲੇ ਅੱਗ ਤੜਾ ਤੜ, ਪਿਛਲੀ ਵਾਰ ਵੀ ਲੱਗ ਗਈ ਸੀ ਅੱਗ ਤੇ ਇਸ ਵਾਰੀ ਵੀ ਅੱਗ ਲੱਗੀ। ਕੀ ਕਹਿਣਾ ਚਾਹੁੰਦੇ ਤੁਸੀਂ ਇਸ?
ਇਹ ਤਕਰੀਬਨ ਅੱਗ ਜਿਹੜੀ ਆ ਜੀ ਕੋਈ 7:45 ਵਜੇ ਦੇ ਕਰੀਬ ਲੱਗੀ ਆ।
ਅੱਛਾ ਜੀ।
ਇਹ ਸਾਨੂੰ ਇੱਥੇ ਸਾਹਮਣੇ ਡੇਰਿਆਂ ਤੋਂ ਪਤਾ ਲੱਗਾ ਵੀ ਬਾਹਰ ਇੱਥੇ ਅੱਗ ਲੱਗੀ ਹੋਈ ਆ। ਤੇ ਤਕਰੀਬਨ ਸਾਨੂੰ ਸਰਕਾਰ ਡੱਕ ਰਹੀ ਆ, ਪਰ ਸਾਡੇ ਹਿਸਾਬ ਦੇ ਨਾਲ ਤੇ ਸਾਡੇ ਦੋ ਤਿੰਨਾਂ ਪਿੰਡਾਂ ਦੀ ਪਰਾਲੀ ਜਿਹੜੀ ਇੱਕ ਢੇਰ 'ਚ ਸੜ ਗਈ ਆ।
ਪਿਛਲੀ ਵਾਰੀ ਵੀ ਅੱਗ ਲੱਗ ਗਈ?
ਪਿਛਲੀ ਵਾਰੀ ਤੇ ਸਾਰੀ ਇੱਥੇ ਬਹੁਤ ਚਾਰ ਪੰਜ ਢੇਰ ਸੜੇ ਸੀ। ਉਹ ਤਾਂ ਐਸ ਏਰੀਆ ਦੀ ਪਰਾਲੀ ਸਾਰੀ ਇੱਥੇ ਦੀ ਇੱਥੇ ਸੜ ਗਈ ਸੀ ਡੰਪ ਹੋ ਕੇ।
ਪਤਾ ਲੱਗਾ ਕਿ ਪਿਛਲੀ ਵਾਰੀ ਵੀ ਜਦੋਂ ਡੰਪ ਨੂੰ ਅੱਗ ਲੱਗੀ ਸੀ, ਇਹਨਾਂ ਗੱਠਾਂ ਨੂੰ ਅੱਗ ਲੱਗੀ ਸੀਗੀ, ਤੇ ਜਿਹੜਾ ਐਸਡੀਐਮ ਸਾਹਿਬ ਜਾਂ ਕੋਈ ਵੀ ਉੱਚ ਅਧਿਕਾਰੀ ਆਏ ਸੀਗੇ, ਉਹ ਕਹਿੰਦੇ ਕਿ ਪਿੰਡ ਨੂਰੋਵਾਲ ਸਾਨੂੰ ਸ਼ੋਅ ਹੋ ਰਹੀ ਆ ਵਾ, ਸੈਟਲਾਈਟ ਰਾਹੀਂ ਸ਼ੋਅ ਹੋ ਰਿਹਾ ਕਿ ਇਸ ਪਿੰਡ ਵਿੱਚ ਅੱਗ ਲੱਗੀ ਹੈ। ਤੁਸੀਂ ਉਹਨੂੰ ਕਿੱਦਾਂ ਦੇਖਦੇ ਆ?
ਉਹ ਸਾਡੇ ਕੋਲ ਐਤਕੀਂ ਵੀ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਆਏ ਸੀ। ਉਹ ਸਾਨੂੰ ਅੱਗ ਬਾਰੇ ਸੁਚੇਤ ਕਰਦੇ ਸੀ ਵੀ ਤੁਸੀਂ ਇੱਥੇ ਖੇਤਾਂ ਦੇ ਵਿੱਚ ਅੱਗ ਨਹੀਂ ਲਗਾਉਣੀ। ਅਸੀਂ ਉਹਨਾਂ ਨੂੰ ਦੱਸਿਆ ਜੀ ਅਸੀਂ ਖੇਤਾਂ ਦੇ ਵਿੱਚ ਨਹੀਂ ਲਗਾਈ, ਪਰ ਸਾਡੇ ਜਿਹੜੇ ਖੇਤਾਂ ਦੇ ਵਿੱਚੋਂ ਇਕੱਠੀ ਕੀਤੀ, ਡੰਪ ਕੀਤੇ ਆ ਨਾ, ਉਹਨੇ ਹੀ ਸਾਨੂੰ ਰੈੱਡ ਅਲਰਟ ਕੀਤਾ ਹੋਇਆ ਵਾ ਪਰੋਂ ਦਾ ਹੀ। ਪਰੋਂ ਵੀ ਕੀਤਾ ਸੀ ਤੇ ਐਤਕੀਂ ਦੁਬਾਰਾ ਫੇਰ ਉਸੇ ਕੰਮ 'ਚ ਹੀ ਫੇਰ ਅਸੀਂ ਆ ਗਏ। ਸਾਡੀ ਇਹ ਜਿਹੜੀ ਪਰਾਲੀ ਇੱਥੇ ਹੀ ਇਕੱਠੀ ਕਰਕੇ ਇੱਥੇ ਹੀ ਸੜ ਗਈ ਆ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਸਾਡੇ ਪਿੰਡ ਦੇ ਵਿੱਚ ਤੇ ਐਤਕੀਂ ਵੀ ਇਹੋ ਕੰਮ ਹੀ ਰਹਿਣਾ ਜੀ, ਹਫ਼ਤਾ ਭਰ ਅੱਗ ਇਹੋ ਚੱਲਣੀ ਆ ਤੇ ਅਸੀਂ ਰੈੱਡ ਅਲਰਟ ਤੇ ਰਹਿਣਾ।
ਪ੍ਰਸ਼ਾਸਨ ਕੋਲੋਂ ਕੀ ਮੰਗ?
ਉੱਦਾਂ ਅੱਗ ਕੋਈ ਨਹੀਂ ਲਾਉਂਦਾ ਜੀ, ਹਾਲੇ ਤੱਕ ਕੋਈ ਪ੍ਰਸ਼ਾਸਨ ਨਹੀਂ ਪਹੁੰਚਾ। ਇੱਕ ਫਾਇਰ ਬ੍ਰਿਗੇਡ ਸਾਡੇ ਕੋਲ ਆਈ ਆ।
ਨਹੀਂ, ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਤੁਸੀਂ ਇਹ ਪਰਾਲੀ ਬਾਰੇ?
ਅਸੀਂ ਕਹਿੰਦੇ ਹਾਂ ਜੀ ਪ੍ਰਸ਼ਾਸਨ ਇੱਥੋਂ ਇਹਦਾ ਡੰਪ ਚੁਕਾਇਆ ਜਾਵੇ ਕਿ ਸਾਡੇ ਪਿੰਡ ਨੂੰ ਵੀ ਕਿਸੇ ਵੇਲੇ ਹਵਾ ਆਉਣ ਤੇ ਨੁਕਸਾਨ ਹੋ ਸਕਦਾ।
ਜਦੋਂ ਇਹ ਤੁਹਾਡੀ ਪਰਾਲੀ ਬਲ ਜਾਂਦੀ ਆ ਤੇ ਉਦੋਂ ਪਿੰਡ ਨੂੰ ਕੋਈ ਨੁਕਸਾਨ ਨਹੀਂ ਪਹੁੰਚਦਾ? ਜਿੱਦਾਂ ਇਹਦੀਆਂ
ਕਚਰਾ ਸਵਾਹ ਵਾ ਜੀ, ਸਾਰੀ ਪਿੰਡਾਂ 'ਚ ਹੀ ਆਉਂਦੀ ਆ ਸਾਡੇ ਇੱਥੇ।
ਠੀਕ ਹੈ ਜੀ।
ਇਹ ਬਿਲਕੁਲ 1 ਕਿੱਲੇ ਤੋਂ ਦੂਰ ਆ ਬਸ, ਪਿੰਡ ਤੋਂ 1-1.5 ਕਿੱਲਾ ਦੂਰ ਆ।
ਠੀਕ ਹੈ ਜੀ।
ਜਦੋਂ ਵੀ ਹਵਾ ਆਉਂਦੀ ਆ, ਸਾਰੀ ਜਿਹੜੀ ਸਵਾਹ ਵਾ ਸਾਰੇ ਪਿੰਡਾਂ 'ਚ, ਸਾਰੇ ਘਰਾਂ ਦੇ ਵਿੱਚ, ਜਿੱਥੇ ਕਿਤੇ ਨਹੀਂ ਵੀ ਜਾਣੀ, ਉੱਥੇ ਵੀ ਹਵਾ ਦੇ ਨਾਲ ਇਹ ਜਾ ਕੇ ਪਹੁੰਚ ਜਾਂਦੀ ਆ।
ਠੀਕ ਹੈ। ਭਾਜੀ, ਕੀ ਗੱਲ ਹੋ ਗਈ ਹੈ ਤੇ ਪਰਾਲੀ ਨੂੰ ਅੱਗ ਲੱਗ ਗਈ ਹੈ?
ਇਹ ਤਾਂ ਬਾਈ ਜੀ, ਅਸੀਂ ਤਾਂ ਮੁਕਤਸਰ ਤੋਂ ਬਿਲੋਂਗ ਕਰਦੇ ਹਾਂ ਤੇ ਇਹ ਤਾਂ ਅਸੀਂ ਤਾਂ ਆਪਦੇ ਏਰੀਏ 'ਚ ਉੱਥੇ ਜਾ ਕੇ ਸੀਜ਼ਨਲ ਦਾ ਕੰਮ ਕਰੀ ਜਾਂਦੇ, ਇੱਥੇ ਕਰਕੇ ਚਲੇ ਗਏ ਸੀ ਤੇ ਸਾਨੂੰ ਬਾਅਦ 'ਚ ਫੋਨ ਗਿਆ ਵੀ ਐਂ ਕਰਕੇ ਉੱਥੇ ਗੱਠਾਂ ਨੂੰ ਅੱਗ ਲੱਗੀ ਹੈ। ਇਹ ਅਸੀਂ ਇਹਨਾਂ ਬਾਈ ਹਰਿਆਂ ਕੋਲੇ ਆਉਂਦੇ ਹੁੰਦੇ ਇੱਥੇ ਤੇ ਅਸੀਂ ਇਹਨਾਂ ਨੂੰ ਫੋਨ ਕਰਿਆ, ਇਹਨਾਂ ਨੇ ਜਦੋਂ ਆ ਕੇ ਦੇਖਿਆ, ਇੱਥੇ ਦੋ ਸਟੈਕਾਂ ਨੂੰ ਅੱਗ ਲੱਗੀ ਹੋਈ ਸੀ।
ਲਗਭਗ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਲਗਭਗ 4 ਤੋਂ 5 ਲੱਖ ਰੁਪਏ ਦਾ ਨੁਕਸਾਨ ਹੈਗਾ ਜੀ।
ਤੇ ਕਿੱਦਾਂ ਮਹਿਸੂਸ ਕਰਦੇ, ਕਿੱਦਾਂ ਅੱਗ ਲੱਗੀ ਹੋਈ, ਤੇ ਕੋਈ ਆਈਡੀਆ ਹੈ ਤੁਹਾਨੂੰ?
ਮਹਿਸੂਸ ਤਾਂ ਵੀਰੇ ਇਹਦਾ ਤਾਂ ਇਹ ਹੈ ਵੀ ਜਿਹੜੇ ਹਿਸਾਬ ਨਾਲ ਦੇਖੀ ਇਹਨਾਂ ਨੇ ਆ ਕੇ, ਦੋਨਾਂ ਸਾਈਡਾਂ ਤੋਂ ਲੱਗੀ ਸੀ, ਉਸ ਹਿਸਾਬ ਨਾਲ ਤਾਂ ਸ਼ਰਾਰਤ ਹੈ, ਉਸ ਹਿਸਾਬ ਨਾਲ ਸ਼ਰਾਰਤ ਲੱਗਦੀ ਹੈ ਸਾਨੂੰ ਤਾਂ।
ਠੀਕ ਆ ਬਾਈ ਜੀ, ਨਾਲ ਹੁਣ ਦੀਵਾਲੀ ਆ, ਨਾਲ ਦੁਸਹਿਰਾ ਵੀਰੇ ਅਸਲ।
ਹਾਂਜੀ ਹਾਂਜੀ।
ਤੇ ਕੱਲ੍ਹ ਵੀ ਤੁਹਾਡੀ ਇੱਕ ਟਰਾਲੀ ਜਲ ਗਈ ਸੀ ਨਾ?
ਹਾਂ, ਉਹ ਕਿਸੇ ਹੋਰ ਦੀ ਹੋਊਗੀ ਜੀ।
ਉਹ ਮਤਲਬ ਜਿਹੜੀ ਪਰਾਲੀ ਦੀ ਹੋਣੀ।
ਹਾਂਜੀ ਹਾਂਜੀ।
ਇੱਕ ਕਿਸਾਨ ਇੱਕ ਮੱਲਾ ਵੀ ਮਤਲਬ ਅੱਗ ਲਾਉਂਦਾ ਨਾ, ਉੱਤੇ ਪਰਚਾ ਹੁੰਦਾ।
ਹਾਂਜੀ।
ਤੁਸੀਂ ਹਜ਼ਾਰਾਂ ਏਕੜ ਦੀ ਮਤਲਬ ਇੱਥੇ ਲੈ ਕੇ ਬੈਠੇ ਹੋ, ਤੁਹਾਡੇ ਪਰਚਾ ਹੋਣਾ ਬਣਦਾ ਕਿ ਨਹੀਂ ਬਣਦਾ?
ਸਾਡੇ ਤੇ ਕਾਹਦਾ ਪਰਚਾ ਹੋਣਾ ਬਣਦਾ ਬਾਈ ਇਹ?
ਨਹੀਂ ਯਾਰ, ਦੇਖੋ, ਮਤਲਬ ਜਿਹੜੀ ਇੱਕ ਕਿਸਾਨ ਨਾ, ਇੱਕ ਮਤਲਬ ਕਨਾਲ ਨੂੰ ਵੀ ਅੱਗ ਲਾਉਂਦਾ ਨਾ, ਉੱਤੇ ਪਰਚਾ ਹੁੰਦਾ।
ਉਹਦੇ ਤੇ ਅਸੀਂ ਕਿੰਨਾ ਖਰਚਾ ਕਰਕੇ ਸਰਕਾਰ ਦੀ ਸਪੋਰਟ ਕਰੀ ਸੀ ਇਹ?
ਤੁਸੀਂ ਹਜ਼ਾਰਾਂ ਏਕੜ ਮਤਲਬ ਇੱਥੇ ਲੈ ਕੇ ਬੈਠੇ ਹੋ।
ਅਸੀਂ ਜਿਹੜਾ ਇਹ ਡੀਜ਼ਲ ਧਾਗੇ ਨਾਲ ਮੱਚ ਕੇ ਫ੍ਰੀ ਇਹ ਇੱਥੇ ਆਈ ਹੈ ਨਾ, ਵੈਸੇ ਤਾਂ ਨਹੀਂ ਆਈ ਨਾ। ਤੇ ਅਸੀਂ ਕਿੰਨੀ ਇਹਦੀ ਅਸੀਂ ਸਰਕਾਰ ਦੀ ਸਪੋਰਟ ਕਰੀ ਕਿ ਅੱਗ ਲਵਾਈ ਅਸੀਂ ਇਹ?
ਉਹਨੂੰ ਪੁੱਛੋ ਕਿ ਕੀ ਗੱਲ ਹੋਈ।
ਉਹ ਸਿਕਿਉਰਿਟੀ ਵਾਲਾ ਇੱਥੋਂ ਰੋਟੀ ਖਾਣ ਗਿਆ, ਪਰਲੇ ਡੰਪ ਤੇ ਬੈਠਾ ਹੈ।
ਪਰ ਇਵੇਂ ਤਾਂ ਨਹੀਂ ਹੁੰਦਾ ਵੀ, ਆਪ ਸਿਆਣੇ ਹੈਗੇ।
ਹਾਂਜੀ।
ਇਵੇਂ ਤਾਂ ਨਹੀਂ ਹੁੰਦਾ।
ਹੋਰ ਕਿਵੇਂ ਹੁੰਦਾ ਫਿਰ, ਤੁਸੀਂ ਦੱਸ ਦਿਓ ਬਈ।
ਮਾੜਾ ਮੋਟਾ ਜਾਣਾ ਪੈਂਦਾ, ਹੁਣ ਪੱਕਾ ਤਾਂ ਬੰਦਾ 24 ਘੰਟੇ ਰਹਿ ਨਹੀਂ ਸਕਦਾ ਜੀ।
ਚਲੋ ਮੰਨ ਲਿਆ, ਠੀਕ ਹੈ, ਦੁਸਹਿਰਾ ਸੀ, ਦੀਵਾਲੀ ਸੀ, ਅੱਗ ਲੱਗੀ ਹੈ ਨਾ।
ਹਾਂਜੀ।
ਠੀਕ ਹੈ ਜੀ, ਪਰ ਆਪਾਂ ਹਰ ਵਾਰ ਅੱਗ ਲੱਗਦੀ ਹੈ।
ਹਾਂਜੀ।
ਠੀਕ ਹੈ ਨਾ, ਮੈਂ ਬਾਰ-ਬਾਰ ਉਸੇ ਗੱਲ ਤੇ ਆਵਾਂਗਾ, ਇੱਕ ਕਿਸਾਨ ਇੱਕ ਮੱਲੇ ਨੂੰ ਅੱਗ ਲਾਉਂਦਾ ਨਾ, ਉੱਤੇ ਪਰਚਾ ਹੁੰਦਾ। ਤੁਸੀਂ ਹਜ਼ਾਰਾਂ ਏਕੜ ਦੇ ਉੱਤੇ ਲਾ ਕੇ ਬੈਠੇ ਹੋ।
ਹਾਂਜੀ।
ਤੁਸੀਂ ਸਾਫ਼-ਸਾਫ਼ ਦੱਸੋ ਨਾ।
ਨਹੀਂ, ਤੁਸੀਂ ਮੈਨੂੰ ਬਾਈ, ਮੇਰੀ ਗੱਲ ਸੁਣੀ ਵੈਸੇ ਆ ਫੜੀ ਮਾੜਾ ਜਿਹਾ।
ਸਵਾਲ
ਨਹੀਂ, ਸਰ, ਬੰਦ ਨਹੀਂ ਕਰਨਾ ਇਹਨੂੰ।
ਤੂੰ ਬੰਦ ਤਾਂ ਕਰ ਇੱਕ ਮਿੰਟ। ਉਹ ਭਰਾ ਮੇਰੇ, ਸਾਨੂੰ ਐਂ ਦੱਸ, ਤੇਰਾ ਮਕਸਦ ਕੀ ਹੈ ਕਹਿਣ ਦਾ?
ਸਵਾਲ ਕੀ
ਸਾਨੂੰ ਆਹ ਗੱਲ ਦੱਸ।
ਮੇਰਾ ਮਕਸਦ ਉਹੀ ਹੈ ਜੋ ਮੈਂ ਕਹਿੰਦਾ ਪਿਆ।
ਕੀ ਕਹਿਣਾ?
ਇੱਕ ਕਿਸਾਨ ਕਹਿੰਦਾ, ਇੱਕ ਕਿਸਾਨ
ਜਿੱਲਾ ਬਣਾਉਣ ਦੇ ਵਿੱਚ ਹਰਾ ਵੀ ਬਣਵਾਉਂਦੇ ਲੋਕ।
ਲੈ।
ਉਹ ਨਹੀਂ ਨਹੀਂ ਵੀਰੇ, ਇੱਥੇ ਤੇ ਇੰਨੀ ਸੁਕਾ ਕੇ ਲਾਈ ਹੈ ਨਾ।
ਸਰ, ਇੱਕ ਕਿਸਾਨ, ਸਰ ਇੱਧਰ, ਸਰ ਇੱਧਰ ਧਿਆਨ ਦਿਓ। ਇੱਕ ਕਿਸਾਨ ਨਾ ਇੱਕ ਕਨਾਲ ਨੂੰ ਵੀ ਅੱਗ ਲਾਉਂਦਾ ਨਾ, ਉੱਤੇ ਪਰਚਾ ਹੁੰਦਾ।
ਹੁੰਦਾ ਹੈ।
ਬਾਈ ਜੀ, ਸਾਡਾ ਮਕਸਦ ਸਾਡਾ ਮਕਸਦ
ਤੁਸੀਂ ਹਜ਼ਾਰਾਂ ਏਕੜ ਕਿਤੇ ਇਕੱਠੇ ਕਰਕੇ ਬੈਠੇ ਹੋ।
ਅਸੀਂ ਇਹ ਫ੍ਰੀ ਚ ਕਰਿਆ ਬਾਈ, ਤੂੰ ਇਹਨੂੰ ਬੰਦ ਕਰ ਪਹਿਲਾਂ ਇੱਕ ਮਿੰਟ, ਆਪਾਂ ਵੈਸੇ ਗੱਲ ਕਰਦੇ ਆਂ। ਨਹੀਂ, ਉਹਦੇ ਚ ਕੀ ਆ, ਅਸੀਂ ਇਹ ਫ੍ਰੀ ਚ ਕਰਿਆ, ਅਸੀਂ ਕਿੰਨਾ ਖਰਚਾ ਕਰਿਆ, ਸਾਡਾ ਕਿੰਨਾ ਨੁਕਸਾਨ ਹੋ ਗਿਆ ਜੀ, ਤੁਹਾਨੂੰ ਪਹਿਲਾਂ ਦੱਸ ਕੇ ਹਟਿਆ।
ਸਵਾਲ ਆ।
ਤੁਹਾਡੇ ਨਾਲ ਸਾਡੀ ਹਮਦਰਦੀ ਹੈਗੀ।
ਹਾਂ ਹਾਂ।
ਬਟ ਸਾਡੇ ਕਹਿਣ ਦਾ ਭਾਵ ਸਰ, ਹਰ ਵਾਰ ਅੱਗ ਲੱਗਦੀ ਇੱਥੇ।
ਤੇ ਲੱਗਦੀ ਆ, ਹਾਂ, ਤੇਰੀ ਗੱਲ ਸਹੀ ਹੈ।
ਉਹਨਾਂ ਦਾ ਨੁਕਸਾਨ ਹੀ ਹੁੰਦਾ।
ਉਹ ਤੇ ਉਹ ਚ ਸਾਡਾ ਨੁਕਸਾਨ ਹੈ। ਸਾਡੀਆਂ ਪਿਛਲੀ ਵਾਰ 31 ਲੱਖ ਦੀਆਂ ਗੱਠਾਂ ਮੱਚੀਆਂ, ਸਾਨੂੰ ਸਰਕਾਰ ਨੇ ਜਾਂ ਸਾਨੂੰ ਕਿਸੇ ਨੇ ਕੀ ਸਪੋਰਟ ਕਰਤੀ?
ਜੇ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਸਾਡਾ ਇੰਸ਼ੋਰੈਂਸ ਹੈ ਜਾਂ ਇੰਸ਼ੋਰੈਂਸ ਮਾਰੇ ਅਸੀਂ ਇਹ ਕੰਮ ਕਰਦੇ ਆ, ਸਾਡਾ ਡੱਕਾ ਨਹੀਂ, ਸਾਨੂੰ 1 ਰੁਪਿਆ ਨਹੀਂ ਦਿੰਦਾ।
ਮੇਰਾ ਕੰਮ ਨਹੀਂ ਹੈਗਾ।
ਹਾਂ ਹਾਂ।
ਤੇ ਫਿਰ ਤੁਹਾਡਾ ਕਹਿਣ ਦਾ ਜਿਹੜਾ ਮਕਸਦ ਹੈ ਤੁਸੀਂ
ਮੇਰਾ ਕੰਮ ਨਹੀਂ, ਉਹ ਤਾਂ ਪ੍ਰਸ਼ਾਸਨ ਦਾ ਕੰਮ ਹੈਗਾ ਜੀ।
ਤੁਹਾਡਾ ਮੇਨ ਸਵਾਲ ਇਹੀ ਹੈ ਵੀ ਤੁਸੀਂ
ਹਾਂਜੀ, ਜਿਹੜੇ ਇਸ ਵੇਲੇ ਸਵਾਲ ਕੀਤੇ ਜਾਂਦੇ ਆ ਕਿ ਇਹਨਾਂ ਨੇ ਹਰ ਵਾਰ ਗੱਠਾਂ ਨੂੰ ਅੱਗ ਲੱਗਦੀ ਆ ਔਰ ਹਜ਼ਾਰਾਂ ਏਕੜ ਜਿਹੜੀ ਇੱਥੇ ਪਰਾਲੀ ਇਕੱਠੀ ਕੀਤੀ ਜਾਂਦੀ ਆ, ਪਰ ਪਰਾਲੀ ਇਕੱਠੀ ਕਰਨ ਦੇ ਬਾਵਜੂਦ ਵੀ ਇੱਥੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਜਾਂਦੇ। ਸਾਡੀ ਪ੍ਰਸ਼ਾਸਨ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਹੋ ਜਿਹਾ ਹਾਦਸੇ ਨਹੀਂ ਵਾਪਰਨੇ ਚਾਹੀਦੇ। ਜਿਸ ਤਰ੍ਹਾਂ ਕਿਸਾਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਵਾ, ਇਹ ਜਿਹੜੇ ਡੰਪ ਜਿਹੜੇ ਕਰਦੇ ਆ, ਇਹਨਾਂ ਨੂੰ ਸਿਕਿਉਰਿਟੀ ਗਾਰਡ ਹੋਣੇ ਚਾਹੀਦੇ ਇਹਨਾਂ ਦੇ ਇੱਥੇ, ਜਾਂ ਸਰਕਾਰ ਆਪਣੇ ਪ੍ਰਬੰਧ ਕਰੇ ਤਾਂ ਜੋ ਇਹੋ ਜਿਹੇ ਹਾਦਸੇ ਨਾ ਵਾਪਰਨ ਔਰ ਜਿਹੜੀਆਂ ਪਰਾਲੀਆਂ ਦੀਆਂ ਗੱਠਾਂ ਨਾ ਸੜਨ।
ਅਸੀਂ 5 ਕਰੋੜ ਰੁਪਏ ਦਾ ਸਮਾਨ ਆ ਸਾਡਾ, ਜਿਹਦੀਆਂ ਅਸੀਂ ਕਿਸ਼ਤਾਂ ਭਰਦੇ ਹਾਂ, 1.25 ਕਰੋੜ ਰੁਪਏ ਕਿਸ਼ਤ ਆਉਂਦੀ ਜਿਹੜੀ।
200 ਕਿਲੋਮੀਟਰ
ਅਸੀਂ ਇੱਕ ਇਕੱਠਾ ਕਰਦੇ ਜਿਹੜਾ ਤੁਹਾਡੇ ਤੋਂ ਬਈ ਇਕੱਠਾ ਕਰਦੇ ਆ, ਇਹ ਅੱਗ ਲਾਉਣ ਨੂੰ ਇਕੱਠਾ ਕਰਦੇ ਇੱਥੇ?
ਨੁਕਸਾਨ ਹੀ ਹੈ।
1.5 ਮਹੀਨੇ, 2 ਮਹੀਨੇ ਪਹਿਲਾਂ ਆ ਕੇ ਬਹਿ ਜਾਂਦੇ ਇੱਥੇ।
ਸੋ ਇਹਨਾਂ ਨੂੰ ਪੁੱਛਿਆ ਗਿਆ ਵਾ, ਪਰ ਕੋਈ ਪੁਖਤਾ ਇਹਨਾਂ ਨੇ ਸਾਨੂੰ ਪ੍ਰੂਫ ਨਹੀਂ ਦਿੱਤਾ, ਕੋਈ ਸਬੂਤ ਨਹੀਂ ਦਿੱਤਾ, ਕੋਈ ਗੱਲਬਾਤ ਨਹੀਂ ਕੀਤੀ। ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ
ਜੇ ਇੱਕ ਕਿਸਾਨ ਤੇ ਪਰਚਾ ਹੋ ਸਕਦਾ, ਇਹਨਾਂ ਕਿਉਂ ਨਹੀਂ ਹੋ ਸਕਦਾ?
ਜੇ ਕਿਸਾਨਾਂ ਤੇ ਪਰਚਾ ਕੀਤੇ ਜਾਂਦੇ ਆ ਕਿ ਇਹ ਪਿਛਲੇ ਸਾਲ ਵੀ ਲਗਭਗ ਜਿਹੜੀਆਂ ਇੱਥੋਂ ਦੀ ਸਵਾਹ ਉੱਡ ਕੇ ਪਿੰਡ ਨੂਰੋਵਾਲ, ਮੰਗੂਪੁਰ ਔਰ ਦੂਲੋਵਾਲ ਤੱਕ ਗਈ, ਔਰ ਅਸੀਂ ਇਹ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਇੱਥੇ ਜਾਂ ਪੁਖਤਾ ਜਾਂਚ ਕੀਤੀ ਜਾਵੇ, ਅੱਗ ਲੱਗਦੀ ਕਿਉਂ ਆ ਤੇ ਲਾਈ ਜਾਂਦੀ ਹੈ ਜਾਂ ਲੱਗਦੀ ਆ ਜਾਂ ਅਚਾਨਕ ਲੱਗਦੀ ਆ। ਇਸ ਵੇਲੇ ਹੁਣ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਮੇਲਾ ਚੱਲ ਰਿਹਾ, ਸੰਗਤਾਂ ਨੇ ਇੱਧਰ ਆਉਣਾ ਵੀ ਆ, ਇੱਧਰ ਦੀ ਲੰਘਣਾ ਵੀ ਆ, ਪਰ ਪ੍ਰਸ਼ਾਸਨ ਇਹਦੀ ਕੋਈ ਕਾਰਵਾਈ ਨਹੀਂ ਕਰ ਰਿਹਾ। ਪਿਛਲੇ ਸਾਲ ਵੀ ਕੋਈ ਕਾਰਵਾਈ ਨਹੀਂ ਹੋਈ, ਇਸ ਵਾਰ ਵੀ ਨਹੀਂ ਕੋਈ ਕਾਰਵਾਈ ਹੋਈ। ਅਸੀਂ ਅਪੀਲ ਕਰਦੇ ਪ੍ਰਸ਼ਾਸਨ ਨੂੰ ਕਿ ਇਹਨਾਂ ਤੇ ਖਾਸ ਕਾਰਵਾਈ ਕੀਤੀ ਜਾਵੇ। ਸਰ ਨਾ ਪਿੰਡ ਨੂਰੋਵਾਲ ਰਾਧਾ ਸਵਾਮੀ ਡੇਰੇ ਦੇ ਲਾਗੇ ਪਰਾਲੀ ਨੂੰ ਡੰਪ ਕੀਤਾ ਹੋਇਆ ਸੀ, ਉਹਨੂੰ ਭਿਆਨਕ ਅੱਗ ਲੱਗੀ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਅਸੀਂ ਜਿਹੜਾ ਫਾਇਰ ਡਿਪਾਰਟਮੈਂਟ ਆ, ਉਹਨੂੰ ਇਮੀਡੀਏਟਲੀ ਇਨਫੋਰਮ ਕੀਤਾ ਸੀ, ਉਹ ਗੱਡੀਆਂ ਆ ਗਈਆਂ ਸੀ, ਉਹ ਅੱਗ ਨੂੰ ਬੁਝਾਉਣ ਡਈਆਂ ਵਾ।
ਤੇ ਲਗਭਗ ਇਹ ਕਿਉਂ ਹੋ ਰਿਹਾ ਇਦਾਂ? ਪਿਛਲੇ ਸਾਲ ਵੀ ਅੱਗ ਲੱਗੀ ਸੀ, ਐਤਕੀ ਵੀ ਅੱਗ ਲੱਗੀ ਹੈ। ਤੁਹਾਨੂੰ ਕੀ ਲੱਗਦਾ ਕਿ ਇੱਥੇ ਜਿਹੜੀਆਂ ਸਿਕਿਉਰਿਟੀ ਪੁਖਤਾ ਪ੍ਰਬੰਧ ਨਹੀਂ ਹੈਗੇ, ਕੀ ਕਰਨਾ?
ਜੀ ਜੀ, ਪਿਛਲੇ ਸਾਲ ਵੀ ਲੱਗੀ ਸੀ। ਇਹਨਾਂ ਨੂੰ ਆਪਣੀ ਸਿਕਿਉਰਿਟੀ ਦਾ ਇੰਤਜ਼ਾਮ ਕਰਨਾ ਪੈਣਾ, ਕਿਉਂਕਿ ਪਿਛਲੇ ਸਾਲ ਵੀ ਲੱਗੀ ਸੀ। ਇਹ ਤਾਂ ਇਦਾਂ ਕੁਝ ਵੀ ਹੋ ਸਕਦਾ ਵਾ ਜੀ।
ਅੱਛਾ, ਤੇ ਮਤਲਬ ਕਿ ਇਹ ਤੁਸੀਂ ਚਾਹੁੰਦੇ, ਮਤਲਬ ਕਹਿੰਦੇ ਆ ਕਿ ਇਹਨਾਂ ਨੂੰ ਸਿਕਿਉਰਿਟੀ ਰੱਖਣੀ ਚਾਹੀਦੀ ਹੈ?
ਬਿਲਕੁਲ ਜੀ।
ਤੁਸੀਂ ਆਪਣੇ ਸੀਨੀਅਰ ਅਫਸਰ ਅਧਿਕਾਰੀਆਂ ਨੂੰ, ਉਹਨਾਂ ਨਾਲ ਗੱਲ ਕਰੋਗੇ ਵੀ?
ਹਾਂ ਜੀ, ਬਿਲਕੁਲ ਸਰ, ਮੈਂ ਉਹਨਾਂ ਨੂੰ ਉਹਨਾਂ ਦੇ ਧਿਆਨ 'ਚ ਲਿਆਉਂਗਾ ਜੀ ਵੀ ਇਹ ਲੈਪਸ ਹੋਇਆ ਸੀਗਾ ਜੀ, ਪਿਛਲੇ ਸਾਲ ਵੀ ਹੋਇਆ ਸੀਗਾ, ਇਸ ਸਾਲ ਵੀ ਹੋਇਆ ਜੀ, ਇਹ ਨਹੀਂ ਹੋਣਾ ਚਾਹੀਦਾ ਜੀ।